ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਨੇੜੇ ਵੱਡਾ ਹਾਦਸਾ ਵਾਪਰਿਆ। ਤਾਂ ਤੁਹਾਨੂੰ ਦੱਸ ਦਈਏ ਕਿ ਅਚਾਨਕ ਹੀ ਇੱਕ ਬਿਲਡਿੰਗ ਜਿਹੜੀ ਹੈ ਜ਼ਮੀਂਦੋਜ਼ ਹੋ ਗਈ ਹੈ, ਜਿਸ ਦੇ ਵਿੱਚ ਕੰਮ ਕਰ ਰਹੇ ਇੱਕ ਮਜ਼ਦੂਰ ਦੇ ਗੰਭੀਰ ਸੱਟਾਂ ਲੱਗੀਆਂ ਨੇ। ਫਿਲਹਾਲ ਗਨੀਮਤ ਰਹੀ ਹੈ ਕਿ ਕਿਸੇ ਵੀ ਤਰੀਕੇ ਦੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਇੱਕ ਵੱਡਾ ਹਾਦਸਾ ਹੁੰਦਾ ਹੁੰਦਾ ਟਲਿਆ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਹੈਰੀਟੇਜ ਸਟਰੀਟ ਦੇ ਕੋਲ ਜਿਹੜਾ ਢਾਬੇ ਦੇ ਲਾਗੇ ਪੂਰਾ ਹਾਦਸਾ ਵਾਪਰਿਆ ਹੈ, ਜਿੱਥੇ ਮੁਰੰਮਤ ਅਧੀਨ ਇੱਕ ਪੁਰਾਣੀ ਇਮਾਰਤ ਜਿਹੜੀ ਹੈ ਉਹ ਜ਼ਮੀਂਦੋਜ਼ ਹੋ ਜਾਂਦੀ ਹੈ। ਤਾਂ ਇਸ ਦੇ ਵਿੱਚ ਕਈ ਮਜ਼ਦੂਰ ਜਿਹੜਾ ਨੇ ਉਹ ਵੀ ਕੰਮ ਕਰ ਰਹੇ ਹੁੰਦੇ ਨੇ, ਪਰ ਇਸ ਸਭ ਦੇ ਦਰਮਿਆਨ ਇੱਕ ਮਜ਼ਦੂਰ ਦੇ ਲੱਤ ਦੇ ਵਿੱਚ ਜਿਹੜੀ ਆ ਉਹ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਨੂੰ ਹੁਣ ਹਸਪਤਾਲ ਪਹੁੰਚਾਇਆ ਗਿਆ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੁਣ ਮੌਕੇ ਤੇ ਪਹੁੰਚ ਕੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਤਾਂ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਸਭ ਤੋਂ ਵੱਧ ਭੀੜ ਭਾੜ ਵਾਲਾ ਇਲਾਕਾ ਹੈ ਹੈਰੀਟੇਜ ਸਟਰੀਟ, ਜਿੱਥੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵਾਲੀਆਂ ਸੰਗਤਾਂ ਦਾ ਤਾਂਤਾ ਲੱਗਾ ਰਹਿੰਦਾ ਹੈ। ਤਾਂ ਉਸ ਥਾਂ ਦੇ ਉੱਤੇ ਏਡਾ ਵੱਡਾ ਹਾਦਸਾ ਵਾਪਰਨਾ ਅਤੇ ਉਹ ਵੀ ਪ੍ਰਸ਼ਾਸਨ ਦੇ ਨੱਕ ਹੇਠ ਵਾਪਰਨਾ ਵੱਡੇ ਸਵਾਲ ਖੜੇ ਕਰਦਾ ਹੈ, ਕਿਉਂਕਿ ਜੋ ਜਾਣਕਾਰੀ ਮਿਲ ਰਹੀ ਹੈ ਕਿ ਇੱਥੇ ਸੁਰੱਖਿਆ ਦਾ ਕਿਸੇ ਵੀ ਤਰੀਕੇ ਦੇ ਨਾਲ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਸੀ, ਨਾ ਹੀ ਸੜਕ ਜਿਹੜੀ ਉਹ ਬੰਦ ਕੀਤੀ ਗਈ ਸੀ। ਇਮਾਰਤ ਬਹੁਤ ਪੁਰਾਣੀ ਸੀ, ਜਿਸ ਦਾ ਡਰ ਵੀ ਸੀ ਕਿ ਕਿਸੇ ਸਮੇਂ ਵੀ ਡਿੱਗ ਸਕਦੀ ਹੈ, ਪਰ ਇਸ ਦੇ ਬਾਵਜੂਦ ਵੀ ਜਿਹੜਾ ਹੈ ਕਿਸੇ ਤਰੀਕੇ ਦੇ ਨਾਲ ਕੋਈ ਸੇਫਟੀ ਪ੍ਰੀਕਾਸ਼ਨਸ ਜਿਹੜੀਆਂ ਨੇ ਉੱਥੇ ਨਹੀਂ ਰੱਖੀਆਂ ਗਈਆਂ। ਤੇ ਜਦੋਂ ਮਜ਼ਦੂਰ ਇੱਥੇ ਕੰਮ ਕਰ ਰਹੇ ਸੀ ਤਾਂ ਮਜ਼ਦੂਰਾਂ ਦੇ ਵੱਲੋਂ ਜਦੋਂ ਇਸ ਬਿਲਡਿੰਗ ਨੂੰ ਢਾਉਣ ਦੀ ਜਿਹੜਾ ਹੈ ਕੋਸ਼ਿਸ਼ ਕੀਤੀ ਜਾ ਰਹੀ ਸੀ ਜਾਂ ਕੰਮ ਕੀਤਾ ਜਾ ਰਿਹਾ ਸੀ, ਤਾਂ ਉਸ ਸਭ ਦੇ ਦਰਮਿਆਨ ਅਚਾਨਕ ਬਿਲਡਿੰਗ ਜਿਹੜੀ ਹੈ ਉਹ ਜ਼ਮੀਂਦੋਜ਼ ਹੋ ਜਾਂਦੀ ਹੈ ਤੇ ਇੱਕ ਮਜ਼ਦੂਰ ਜਿਹੜਾ ਥੱਲੇ ਦਬ ਜਾਂਦਾ, ਜਿਸ ਨੂੰ ਬਾਹਰ ਕੱਢ ਤਾਂ ਲਿਆ ਗਿਆ, ਪਰ ਉਸ ਦੀ ਲੱਤ ਦੀ ਜਿਹੜੀ ਹੈ ਸੱਟਾਂ ਜ਼ਿਆਦਾ ਲੱਗੀਆਂ ਨੇ ਤੇ ਹਾਲਤ ਕਾਫੀ ਗੰਭੀਰ ਜਿਹੜਾ ਉਹ ਦੱਸੀ ਜਾ ਰਹੀ ਹੈ। ਤੇ ਉੱਥੇ ਹੀ ਮੌਕੇ ਤੇ ਹੁਣ ਪੁਲਿਸ ਮੁਲਾਜ਼ਮ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਸਾਰੀ ਤਫਤੀਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਇਹ ਵੀ ਕਹਿ ਸਕਦੇ ਹਾਂ ਕਿ ਇੱਥੇ ਜਿਹੜਾ ਇਸ ਥਾਂ ਦੇ ਉੱਤੇ ਇੱਕ ਬੜਾ ਮਸ਼ਹੂਰ ਢਾਬਾ ਵੀ ਹੈ, ਭਰਾਵਾਂ ਦਾ ਢਾਬਾ, ਤਾਂ ਉੱਥੇ ਵੀ ਅਕਸਰ ਜੇਕਰ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਭੀੜ ਰਹਿੰਦੀ ਹੈ, ਪਰ ਗਨੀਮਤ ਰਹੀ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਹੋਰ ਯਾਤਰੀ ਮੁਸਾਫਰ ਜਿਹੜਾ ਹੈ ਉਹ ਇਸ ਦੀ ਚਪੇਟ ਦੇ ਵਿੱਚ ਆਉਣ ਤੋਂ ਬਚਾ ਰਿਹਾ ਹੈ। ਤਾਂ ਇੱਕ ਵੱਡਾ ਹਾਦਸਾ ਜ਼ਰੂਰ ਕਹਿ ਸਕਦੇ ਹਾਂ ਕਿ ਟਲਿਆ ਹੈ, ਵੱਡਾ ਨੁਕਸਾਨ ਜ਼ਰੂਰ ਇਸ ਹਾਦਸੇ ਦੇ ਵਿੱਚ ਹੋ ਸਕਦਾ ਸੀ, ਪਰ ਗਨੀਮਤ ਰਹੀ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਜਾਨੀ ਨੁਕਸਾਨ ਜਿਹੜਾ ਉਹ ਇਸ ਦੇ ਵਿੱਚ ਨਹੀਂ ਹੋਇਆ। ਪਰ ਬੇਹੱਦ ਚਿੰਤਾਜਨਕ ਇਹ ਪੂਰਾ ਮਾਮਲਾ ਹੈ। ਤੇ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੇ ਇਲਾਕਿਆਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਪੁਰਾਣੀਆਂ ਬਿਲਡਿੰਗਸ ਨੇ ਜਿਹੜੀਆਂ ਇੱਦਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਪ੍ਰਸ਼ਾਸਨ ਦੇ ਵੱਲੋਂ ਜਿਹੜਾ ਸਮੇਂ-ਸਮੇਂ ਤੇ ਨੋਟਿਸ ਵੀ ਇਹਨਾਂ ਬਿਲਡਿੰਗਾਂ ਨੂੰ ਕੱਢੇ ਜਾਂਦੇ ਨੇ, ਕਿ ਇਹਨਾਂ ਦੀ ਮੁਰੰਮਤ ਕੀਤੀ ਜਾਵੇ, ਪਰ ਦੇਖਿਆ ਜਾਂਦਾ ਹੈ ਕਿ ਅਕਸਰ ਹੀ ਪ੍ਰਸ਼ਾਸਨ ਦੇ ਨਿਯਮਾਂ ਦੀਆਂ, ਪ੍ਰਸ਼ਾਸਨ ਦੇ ਹੁਕਮਾਂ ਦੀਆਂ ਧੱਜੀਆਂ ਜਿਹੜੀਆਂ ਨੇ ਉਹ ਸ਼ਰੇਆਮ ਉਡਾਈਆਂ ਜਾਂਦੀਆਂ ਨੇ। ਤੇ ਅਜਿਹਾ ਹੀ ਇੱਕ ਮਾਮਲਾ ਫਿਰ ਤੋਂ ਸਾਹਮਣੇ ਆਇਆ ਹੈ, ਜਿੱਥੇ ਹੈਰੀਟੇਜ ਸਟਰੀਟ ਦੇ ਬਿਲਕੁਲ ਨਾਲ ਹੀ ਜਿਹੜਾ ਇਹ ਬਿਲਡਿੰਗ ਜ਼ਮੀਂਦੋਜ਼ ਹੋਈ ਹੈ ਤੇ ਇਸ ਬਿਲਡਿੰਗ ਦੇ ਵਿੱਚ ਮੁਰੰਮਤ ਦਾ ਕੰਮ ਚੱਲ ਰਿਹਾ ਸੀ ਤਾਂ ਅਚਾਨਕ ਇਹ ਬਿਲਡਿੰਗ ਜਿਹੜੀ ਹੈ ਜ਼ਮੀਂਦੋਜ਼ ਹੋ ਗਈ, ਜਿਸ ਤੋਂ ਬਾਅਦ ਇੱਕ ਮਜ਼ਦੂਰ ਜਿਹੜਾ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸਿਆ ਜਾ ਰਿਹਾ ਹੈ। ਤੇ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਇਲਾਕਾ ਵਾਸੀ ਤੇ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਗੱਲਬਾਤ ਉਹ ਬੀਮ ਸੁੱਟਣ ਡਿਆ ਤੇ ਆ ਵਧਾ ਜਿਹੜਾ ਇਹ ਗਾੜੀਆਂ ਡਿੱਗ ਪਿਆ ਵਾ ਆਪਣੇ ਆਪ ਹੀ।
ਇਹ ਤਾਂ ਚੜਾ ਨਹੀਂ ਹੈਗਾ, ਉਹ ਵਧਿਆ।
ਹਾਂਜੀ, ਇਹ ਪਤਾ ਨਹੀਂ ਹੁਣ ਕੀ ਰੱਬ ਦੀ ਮਰਜ਼ੀ ਹੈ।
ਚਲਾਓ ਯਾਰ।
ਇਹਦਾ ਕੀ ਨਾਂ ਹੈ? ਇਹਦਾ ਕੀ ਨਾਂ ਹੈ?
ਇਹਦਾ ਨਾਂ ਹੈਗਾ ਸਰਵਨ ਸਿੰਘ।
ਸੱਟ ਕਿੰਨੀ ਕੁ ਲੱਗੀ ਪਤਾ?
ਸੱਟ ਲੱਤ ਟੁੱਟੀ ਭਰਾ।
ਥੋੜੀ ਜਿਹੀ।
ਤੇ ਕੋਈ ਆਇਆ ਮੌਕੇ ਤੇ?
ਚਲਾਓ ਯਾਰ।
ਮਾਲਕ ਆਏ?
ਆ ਵੇਖੋ ਮਾਲਕ ਆ ਗਿਆ।
ਆਏ ਮਾਲਕ ਆਵੇ ਸਾਡੇ।
ਇਹ ਬਿਲਡਿੰਗ ਨੂੰ ਢਾਹ ਰਿਹਾ ਸੀ ਅੱਜ, ਢਾਉਂਦੇ ਢਾਉਂਦੇ ਇੱਕਦਮ ਡਿੱਗ ਪਈ ਆ। ਬਚਾਅ ਹੈ, ਜਾਨੀ ਕੋਈ ਨੁਕਸਾਨ ਨਹੀਂ ਹੈਗਾ। ਇੱਕ ਬੰਦੇ ਦੇ ਮਾਮੂਲੀ ਲੱਤ ਤੇ ਸੱਟ ਹੈ, ਉਹਨੂੰ ਹਸਪੀਟਲ ਲੈ ਕੇ ਗਏ, ਬਾਕੀ ਅੱਗੋਂ ਪਤਾ ਲੱਗੇਗਾ।
ਭਰੇ ਬਾਜ਼ਾਰ 'ਚ ਬਿਲਡਿੰਗ ਹੈ, ਲੱਖਾਂ ਹੀ ਸੈਲਾਨੀ ਇੱਥੋਂ ਲੰਘਦੇ ਨੇ, ਉਹ ਜਿਹੜੇ ਢਾਉਣ ਦਾ ਜਿਹੜਾ ਕੰਮ ਸੀ, ਕੋਈ ਸੇਫਟੀ ਨਹੀਂ ਵਰਤੀ ਗਈ, ਕੀ ਕਹਿਣਾ?
ਇਹਦੇ ਬਾਰੇ ਵੈਰੀਫਾਈ ਕਰਾਂਗੇ ਹੁਣ ਅੱਗੋਂ।